ਗੌਰਵਪ੍ਰੀਤ ਸਿੰਘ, ਗੌਰਵ ਸਿੰਘ ਨਾਂ ਇਸ ਬੱਚੇ ਦਾ, 7 ਸਾਲ ਦੀ ਉਮਰ ਆ। ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਬੱਚਾ ਵਾ। ਐਤਵਾਰ ਘਰੋਂ ਖੇਡਣ ਵਾਸਤੇ ਜਾਂਦਾ, ਪਰ ਉਸ ਤੋਂ ਬਾਅਦ ਵਾਪਸ ਨਹੀਂ ਆਉਂਦਾ।
ਬਹੁਤ ਦੁਖੀ ਹੁੰਦੀ ਮੈਂ ਤੇ ਉਦੋਂ ਦਾ ਆਪਣਾ ਖਪਾ ਲਿਆ, ਉਦੋਂ ਦੀ ਪਤਾ ਨਹੀਂ ਇਹਨੇ ਰੋਟੀ ਖਾਧੀ ਵੀ ਹੈ ਕਿ ਨਹੀਂ, ਕਿੱਥੇ ਸੌਂਦਾ ਕਿੱਥੇ ਨਹੀਂ।
ਤੇ ਮੈਨੂੰ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਬੱਚਾ ਜਿਹੜਾ ਵਾ ਉਹ ਗੁੰਮ ਹੋ ਗਿਆ ਵਾ? ਤੁਹਾਨੂੰ ਕਦੋਂ ਇਸ ਚੀਜ਼ ਦਾ ਪਤਾ ਲੱਗਾ ਹੈ?
8:30 ਦਾ ਟਾਈਮ ਸਿਰਫ ਇੱਥੇ ਲਾਗੇ ਲਾਗੇ ਖੇਡਦਾ ਸੀ, ਉਦੋਂ ਦਾ ਨਹੀਂ ਪਤਾ ਵੀ ਕਿੱਥੇ ਜਾ ਪਾਰ ਹੋ ਗਏ।
ਸਾਡੀ ਦਰਸ਼ਕਾਂ ਨੂੰ ਅਪੀਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਕਿ ਗੌਰਵ ਸਿੰਘ ਜਿਹੜਾ ਬੱਚਾ 7 ਸਾਲ ਦਾ, ਹਜੇ ਮੈਂ ਛੋਟਾ ਬੱਚਾ ਵਾ, ਉਹ ਆਪਣੇ ਘਰੇ ਵਾਪਸ ਆ ਸਕੇ। ਤੇ ਮੈਨੂੰ ਦੱਸੋ ਵੀ ਤੁਸੀਂ ਨਾਨਕੇ ਹੋ ਤੇ ਉਹ ਨਾਨਾ ਜੀ ਹੋ, ਕੀ ਲੱਗਦਾ ਨਹੀਂ ਬੱਚਾ ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿੱਥੇ ਹੋਊਗਾ? ਕੀ ਲੱਗਦਾ ਕਿ ਕਿਸੇ ਨਾਲ ਕੋਈ ਦੁਸ਼ਮਣੀ ਹੈ ਜਾਂ ਬੱਚਾ ਗਿਆ ਕਿੱਥੇ ਆ? ਕਿਉਂਕਿ ਪਹਿਲਾਂ ਵੀ ਇੱਥੇ ਬੜਾ ਚਿਰ ਖੇਡਦਾ ਰਿਹਾ ਵਾ, ਕਦੀ ਕਿਸੇ ਦੀ ਗੱਲਬਾਤ ਨਹੀਂ ਹੋਈ, ਫਿਰ ਬੱਚਾ ਗਿਆ ਕਿੱਥੇ ਆ?
ਕੋਈ ਦੁਸ਼ਮਣੀ ਨਹੀਂ, ਐ ਗਲੀ ਜਾਂਦਾ, ਉਹ ਗਲੀਓਂ ਖੇਡਦਾ ਖੇਡਦਾ ਘਰੇ ਆ ਜਾਂਦਾ ਹੈ।
ਠੀਕ ਹੈ। ਤੇ ਮੈਨੂੰ ਦੱਸੋ ਵੀ ਹੁਣ ਤੁਹਾਨੂੰ ਕੀ ਇਤਲਾਹ ਮਿਲੀ ਹੈ? ਜਿਵੇਂ ਤੁਸੀਂ ਦੱਸ ਰਹੇ ਹੋ ਵੀ ਗੌਰਵ ਨੂੰ ਕਿਤੇ ਵੇਖਿਆ ਗਿਆ ਵਾ, ਕਿਹਨਾਂ ਵੇਖਿਆ ਗਿਆ ਵਾ? ਕੀ ਲੱਗਦਾ ਕਿ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੱਥੇ ਵੇਖਿਆ ਗਿਆ ਵਾ?
ਸਾਨੂੰ ਕੋਈ ਕਹਿੰਦਾ ਇੱਥੇ ਧਰਮ ਪੁਲ 'ਤੇ, ਕੋਈ ਕਹਿੰਦਾ ਕਿਤੇ ਗਿਆ ਵਾ। ਹੁਣ ਅੱਜ ਕਹਿੰਦੇ ਆ ਵੀ ਫੋਕਲ ਪੈਣ ਡਿਆ ਤੇ ਕਿਸੇ ਬੰਦੇ ਨੇ ਉਹਦੀ ਬਾਂਹ ਫੜੀ ਹੈ ਤੇ ਗਾੜੀ ਜਿੰਮ ਦੇ ਲਾਗੇ ਦੱਸਿਆ ਉਹਨਾਂ, ਉੱਥੇ ਬਾਅਦ 'ਚ ਗਏ ਤਾਂ ਉੱਥੇ ਹੈ ਹੀ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਬਾਬਾ ਬੁੱਢਾ ਐਵਨਿਊ ਦੀਆਂ ਉਸ ਘਰ ਦੀਆਂ, ਜਿਸ ਭੈਣ ਦਾ 7 ਸਾਲ ਦਾ ਬੱਚਾ ਗੌਰਵ ਸਿੰਘ ਜਿਹੜਾ ਕਿ ਘਰੋਂ ਖੇਡਣ ਵਾਸਤੇ ਜਾਂਦਾ ਐਤਵਾਰ ਦੇ ਦਿਨ, ਪਰ ਉਸ ਤੋਂ ਬਾਅਦ ਵਾਪਸ ਮੁੜ ਕੇ ਨਹੀਂ ਆਉਂਦਾ। ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਪਰਿਵਾਰ ਦੇ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਇਹ ਜਿਹੜੀ ਭੈਣ ਤੁਸੀਂ ਦੇਖ ਸਕਦੇ ਹੋ, ਇਹਦਾ ਨਾਮ ਮਨਪ੍ਰੀਤ ਆ ਅਤੇ ਜਿਹੜੀਆਂ ਮਨਪ੍ਰੀਤ ਹੱਥ 'ਚ ਫੋਟੋਆਂ ਫੜੀ ਫਿਰਦੀ ਆਪਣੇ ਬੱਚੇ ਦੀਆਂ। ਗੌਰਵਪ੍ਰੀਤ ਸਿੰਘ, ਗੌਰਵ ਸਿੰਘ ਨਾਂ ਇਸ ਬੱਚੇ ਦਾ, 7 ਸਾਲ ਦੀ ਉਮਰ ਆ। ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਬੱਚਾ ਵਾ। ਐਤਵਾਰ ਘਰੋਂ ਖੇਡਣ ਵਾਸਤੇ ਜਾਂਦਾ, ਪਰ ਉਸ ਤੋਂ ਬਾਅਦ ਵਾਪਸ ਨਹੀਂ ਆਉਂਦਾ। ਪਰਿਵਾਰ ਨੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਹਜੇ ਤੱਕ ਪਰਿਵਾਰ ਨੂੰ ਬੱਚਾ ਜਿਹੜਾ ਨਹੀਂ ਹਾਸਲ ਹੋ ਸਕਿਆ। ਉਸ ਭੈਣ ਤੇ ਕੀ ਬੀਤੀ ਆ, ਉਸ ਮਾਂ ਤੇ ਕੀ ਬੀਤਦੀ ਆ, ਜਿਹਦਾ 7 ਸਾਲ ਦਾ ਬੱਚਾ ਘਰੋਂ ਐਤਵਾਰ ਦਾ ਗਿਆ, ਅੱਜ ਮੰਗਲਵਾਰ ਹੋ ਚੁੱਕਿਆ, ਤੀਸਰਾ ਦਿਨ ਲੱਗ ਚੁੱਕਿਆ, ਪਰ ਉਸ ਮਾਂ ਤੇ ਕੀ ਬੀਤਦੀ ਹੋਊਗੀ, ਉਸ ਮਾਂ ਨਾਲ ਵੀ ਗੱਲਬਾਤ ਕਰਾਂਗੇ। ਆ ਭੈਣੇ, ਬੱਚਾ ਜਿਵੇਂ ਮਨਪ੍ਰੀਤ ਘਰੋਂ ਗਿਆ ਵਾ, ਹਰ ਰੋਜ਼ ਦੀ ਤਰ੍ਹਾਂ ਖੇਡਣ ਵਾਸਤੇ ਜਾਂਦਾ ਸੀ ਕਿ ਜਾਂ ਉਸ ਤੋਂ ਪਹਿਲੀ ਵਾਰ ਗਿਆ ਹੈ?
ਨਹੀਂ ਸਰ, ਰੋਜ਼ ਜਾਂਦਾ ਖੇਡ, 5 ਮਿੰਟ ਬਾਅਦ ਆ ਜਾਂਦਾ ਸੀ, ਉਸ ਦਿਨ ਆਇਆ ਨਹੀਂ। ਬਹੁਤ ਭਾਲਣ ਦੀ ਕੋਸ਼ਿਸ਼ ਕੀਤੀ, ਲੱਭਾ ਨਹੀਂ।
ਮੈਨੂੰ ਇਸ ਤੋਂ ਵੀ ਸਮਾਂ ਕੀ ਸੀ, ਕਿਸ ਵਾਰ ਗਿਆ ਸੀ, ਸਮਾਂ ਕੀ ਸੀ ਇਹ ਤੇ ਘਰੋਂ ਖੇਡਣ ਵਾਸਤੇ ਗਿਆ ਕਿੱਥੇ ਖੇਡਣ ਸੀ ਇਹ?
8:30 ਦਾ ਟਾਈਮ ਸਿਰਫ ਇੱਥੇ ਲਾਗੇ ਲਾਗੇ ਖੇਡਦਾ ਸੀ, ਉਦੋਂ ਦਾ ਨਹੀਂ ਪਤਾ ਵੀ ਕਿੱਥੇ ਜਾ ਪਾਰ ਹੋ ਗਏ।
ਤੇ ਮੈਨੂੰ ਦੱਸੋ ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਬੱਚਾ ਜਿਹੜਾ ਵਾ ਉਹ ਗੁੰਮ ਹੋ ਗਿਆ ਵਾ? ਤੁਹਾਨੂੰ ਕਦੋਂ ਇਸ ਚੀਜ਼ ਦਾ ਪਤਾ ਲੱਗਾ ਹੈ?
ਮੈਂ ਇਹਦੇ ਪਾਪਾ ਨੂੰ ਕਿਹਾ ਵੀ ਇਹਨੂੰ ਲੱਭ ਕੇ ਲਿਆ, ਤੇ ਉਹਨੂੰ ਲੱਭਾ ਨਹੀਂ ਸਾਨੂੰ। ਉਦੋਂ ਫਿਰ ਪਤਾ ਲੱਗ ਗਿਆ 12:30, 12 ਵਜੇ ਦਾ ਟਾਈਮ ਹੈ। ਹਾਂਜੀ।
ਤੇ ਮੈਨੂੰ ਦੱਸੋ ਵੀ ਫਿਰ ਤੁਸੀਂ ਕਿੱਥੇ ਕਿੱਥੇ ਭਾਲ ਕੀਤੀ ਬੱਚੇ ਨੂੰ ਲੱਭਣ ਦੀ, ਕਿੱਥੇ ਕਿੱਥੇ ਕੋਸ਼ਿਸ਼ ਕੀਤੀ ਤੁਸੀਂ?
ਬਹੁਤ ਜਗ੍ਹਾ ਭਾਲ ਕੀਤੀ, ਇੱਧਰ ਜੰਡਿਆਲੇ ਵਾਲੇ, ਜਿੱਥੇ ਜਿੱਥੇ ਕਿਸੇ ਨੇ ਕਿਹਾ ਵੀ ਪਤਾ ਕਰੋ, ਖੰਡ ਵਾਲੇ, ਕਾਲੇ ਕੇ, ਸਾਰੇ ਬਹੁਤ ਦੂਰ ਦੂਰ ਤੱਕ ਉਹ ਆਏ, ਲੱਭਾ ਨਹੀਂ ਇਹਨੂੰ। ਅੱਜ ਕਿਸੇ ਨੇ ਦੱਸ ਪਈ ਹੈ ਵੀ ਫੋਕਲ ਪੈਣ ਡਿਆ, ਕਿਸੇ ਬੰਦੇ ਨੇ ਬਾਂਹ ਫੜੀ ਇਹਦੀ ਹੈ ਤੇ ਪਰ ਪਤਾ ਨਹੀਂ ਸਾਨੂੰ ਲੱਭਾ ਨਹੀਂ ਕੋਈ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਬਾਬਾ ਬੁੱਢਾ ਐਵਨਿਊ ਜ਼ਿਆਦਾਤਰ ਇੱਥੇ ਕੋਠੀਆਂ ਵਾ ਲੋਕਾਂ ਦੀ ਆ, ਖਾਸ ਕਰਕੇ ਇੰਡਸਟਰੀ ਏਰੀਆ ਵੀ ਆ, ਇੱਥੇ ਫੈਕਟਰੀਆਂ ਵੀ ਹੈਗੀਆਂ ਨੇ, ਤੇ ਕਿਸੇ ਨੇ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਸਾਹਮਣੇ, ਜੋ ਉਸ ਕੈਮਰੇ ਵਿੱਚ ਕੀ ਦਿਖਾਈ ਦੇ ਰਿਹਾ ਹੈ?
ਅਸੀਂ ਜਿੱਥੇ ਰਹਿੰਦੇ ਉੱਥੇ ਕਿੰਨਾ ਦਾ ਕੈਮਰੇ ਲੱਗੇ, ਸਿਰਫ ਜਾਂਦੇ ਦੀ ਆਈ ਮੋਰ ਫੋਟੋ ਉਹਦੀ ਆਈ ਨਹੀਂ ਹੈ, ਮੋਰ ਤੱਕ ਬਸ ਆਈ ਹੈ, ਹੋਰ ਨਹੀਂ।
ਤੇ ਮੈਨੂੰ ਦੱਸੋ ਵੀ ਅੱਜ ਤੀਸਰਾ ਦਿਨ ਹੋ ਚੁੱਕਿਆ ਵਾ, ਉਸ ਮਾਂ ਤੇ ਕੀ ਬੀਤਦੀ ਹੋਊਗੀ, ਉਸ ਬਾਪ ਤੇ ਕੀ ਬੀਤਦੀ ਹੋਊਗੀ, ਕਿਹੜੇ ਹਾਲਾਤਾਂ ਵਿੱਚ ਹੋਊਗਾ? ਸੋਚ ਸੋਚ ਕੇ ਕਿੰਨਾ ਕੁ ਮਨ ਭਰਦਾ ਵੀ ਸਾਡਾ ਪੁੱਤ ਗੌਰਵ ਸਿੰਘ ਜਿਹੜਾ ਵਾ ਉਹ ਕਿਹੜੇ ਹਾਲਾਤਾਂ ਵਿੱਚ ਹੋਊਗਾ। ਜਦੋਂ ਸੋਚਦੇ ਹੋ, ਬਾਹਰ ਦਰਵਾਜ਼ੇ ਵੱਲ ਵੇਂਹਦੇ ਹੋ, ਫਿਰ ਕਿੰਨਾ ਕੁ ਮਨ ਤੇ ਬੀਤਦੀ ਹੈ?
ਬਹੁਤ ਦੁਖੀ ਹੁੰਦੀ। ਮੈਂ ਤੇ ਉਦੋਂ ਦਾ ਆਪਣਾ ਆਪ ਖਪਾ ਲਿਆ, ਉਦੋਂ ਦੀ ਪਤਾ ਨਹੀਂ ਇਹਨੇ ਰੋਟੀ ਖਾਧੀ ਵੀ ਹੈ ਕਿ ਨਹੀਂ, ਕਿੱਥੇ ਸੌਂਦਾ ਕਿੱਥੇ ਨਹੀਂ, ਬਹੁਤ ਮੁਸ਼ਕਲ ਹੁੰਦੀ ਹੈ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਕ ਮਾਂ ਜਿਹੜੀ ਕਿ ਬੇਬਸ ਮਾਂ ਆ, ਜਿਹਦਾ ਪੁੱਤਰ ਗੌਰਵ ਸਿੰਘ ਸਿਰਫ 7 ਸਾਲ ਦੀ ਉਮਰ ਹੈ ਇਸ ਬੱਚੇ ਦੀ, ਤੇ ਅੱਜ ਘਰੋਂ ਜਦੋਂ ਚਲੇ ਜਾਂਦਾ ਐਤਵਾਰ, ਜਦੋਂ ਖੇਡਣ ਵਾਸਤੇ ਜਾਂਦਾ, ਉਸ ਤੋਂ ਬਾਅਦ ਵਾਪਸ ਨਹੀਂ ਮੁੜ ਕੇ ਆਉਂਦਾ। ਤੁਸੀਂ ਦੇਖ ਸਕਦੇ ਹੋ ਉਸ ਮਾਂ ਤੇ ਕੀ ਬੀਤਦੀ ਆ, ਉਸ ਮਾਂ ਦੇ ਕੀ ਹਾਲਾਤ ਨੇ, ਰੋ ਰੋ ਕੇ ਮਾਂ ਆਪਣਾ ਜਿਹੜਾ ਕਿ ਦਰਦ ਬਿਆਨ ਕਰ ਰਹੀ ਆ। ਸਾਡੀ ਦਰਸ਼ਕਾਂ ਨੂੰ ਅਪੀਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਕਿ ਗੌਰਵ ਸਿੰਘ ਜਿਹੜਾ ਬੱਚਾ 7 ਸਾਲ ਦਾ, ਹਜੇ ਮੈਂ ਛੋਟਾ ਬੱਚਾ ਵਾ, ਉਹ ਆਪਣੇ ਘਰੇ ਵਾਪਸ ਆ ਸਕੇ। ਤੇ ਇਸ ਬੱਚੇ ਨੂੰ ਜਿਹੜਾ ਵੀ ਕੋਈ ਦੇਖਦਾ ਪਰਿਵਾਰ ਦੇ ਨਾਲ ਇਤਲਾਹ ਕਰੇ, ਕਿਉਂਕਿ ਮਾਂ ਬਾਪ ਦਾ ਬਹੁਤ ਰੋ ਰੋ ਬੁਰਾ ਹਾਲ ਆ। ਇੱਕ ਬੰਨੇ ਨਾਨਾ ਜੀ ਬੈਠੇ ਨੇ, ਤੁਸੀਂ ਦੇਖ ਸਕਦੇ ਹੋ ਉਸ ਨਾਨੇ ਬਜ਼ੁਰਗ ਦਾ ਵੀ ਹਾਲਾਤ ਬਹੁਤ ਮਾੜੇ ਨੇ। ਜਦੋਂ ਪਤਾ ਲੱਗਾ ਵੀ ਉਹਨਾਂ ਦਾ ਦੋਹਤਾ ਜਿਹੜਾ ਘਰੋਂ ਚਲਾ ਗਿਆ ਵਾ ਖੇਡਣ ਵਾਸਤੇ, ਉਸ ਤੋਂ ਬਾਅਦ ਮੁੜ ਕੇ ਵਾਪਸ ਨਹੀਂ ਆਇਆ, ਤੇ ਸਾਰਾ ਰਿਸ਼ਤੇਦਾਰ ਭੈਣ ਭਰਾ ਪਹੁੰਚੇ ਨੇ ਮੌਕੇ ਤੇ, ਹਾਲਾਤ ਤੁਸੀਂ ਦੇਖ ਸਕਦੇ ਹੋ। ਤੇ ਮੈਨੂੰ ਇਸ ਵੀ ਬੱਚਾ ਛੋਟਾ ਵਾ, ਬੜੀਆਂ ਮਾਂ ਤੇ ਉੱਤੀਆਂ ਸਰਦਾ ਹੁੰਦੀਆਂ ਵਾ, ਅੱਜ ਸੋਚ ਕੇ ਕਿੰਨਾ ਕੁ ਮਾਂ ਦਾ ਹਿਰਦਾ ਵਲੂਲਿਆ ਜਾਂਦਾ ਵੀ ਮੇਰਾ 7 ਸਾਲ ਦਾ ਬੱਚਾ ਅਜੇ ਬਹੁਤ ਛੋਟਾ ਬੱਚਾ ਵਾ, ਕਿਹੜੇ ਹਾਲਾਤਾਂ ਵਿੱਚ ਹੋਊਗਾ, ਪਤਾ ਨਹੀਂ ਕਿਹੜੇ ਕੱਪੜੇ ਪਾਏ ਨੇ, ਗਰਮੀ ਇੰਨੀ ਪੈਂਦੀ ਨੇ, ਕਿੱਥੇ ਰਹਿੰਦਾ ਹੋਊਗਾ, ਕਿੱਥੇ ਨਹੀਂ ਰਹਿੰਦਾ ਹੋਊਗਾ, ਕਿੰਨੇ ਕੁ ਮਨ 'ਚ ਦੇ ਵਿਚਾਰ ਹੁੰਦੇ ਨੇ ਇਸ ਤਰ੍ਹਾਂ।
ਬਹੁਤ ਸਾਰੇ ਵਿਚਾਰ। ਗਰਮੀ 'ਚ ਮੈਨੂੰ ਇੰਨਾ ਵੀ ਕਿਤੇ ਚੱਕਰ ਖਾ ਕੇ ਵੀ ਡਿੱਗ ਸਕਦਾ ਬੱਚਾ ਵਾ। ਪਤਾ ਨਹੀਂ ਕਿੱਥੇ ਤੇ ਕਿੱਥੇ ਨਹੀਂ, ਧੁੱਪੇ ਤੁਰਿਆ ਫਿਰਦਾ, ਪੈਰੀ ਚੱਪਲ ਪਾਈ ਵੀ ਹੈ ਕਿ ਨਹੀਂ ਪਾਈ।
ਪਰ ਕੀ ਲੱਗਦਾ ਨਹੀਂ ਕਿ 7 ਸਾਲ ਦਾ ਬੱਚਾ ਬਹੁਤ ਛੋਟਾ ਹੁੰਦਾ ਵਾ, ਉਹਨੂੰ ਆਪਣੇ ਮਾਤਾ ਪਿਤਾ ਦਾ ਵੀ ਬਹੁਤਾ ਨਾਂ ਨਹੀਂ ਪਤਾ, ਬਹੁਤਾ ਐਡਰੈਸ ਪਤਾ ਨਹੀਂ ਪਤਾ, ਨਾ ਮੋਬਾਈਲ ਨੰਬਰ ਪਤਾ ਹੁੰਦਾ ਵਾ, ਤੇ ਫਿਰ ਮੈਨੂੰ ਇਸ ਵੀ ਮਨ 'ਚ ਬੜਾ ਸੋਚ ਕੇ ਹੁੰਦਾ ਵੀ ਯਾਰ ਕਿਹੜੇ ਹਾਲਾਤਾਂ ਵਿੱਚ ਹੋਊਗਾ। ਅਸੀਂ ਤਾਂ ਵੱਡੇ ਆਪਣੇ ਆਪ ਨੂੰ ਅਸੀਂ ਸਾਂਭ ਲੈਂਦੇ ਹਾਂ, ਦੱਸ ਦਿੰਦੇ ਹਾਂ, ਪਰ 7 ਸਾਲ ਦਾ ਜਿਹੜਾ ਛੋਟਾ ਬੱਚਾ ਕਿਤੇ ਚਲ ਗਿਆ, ਜਿਹੜਾ ਘਰੋਂ ਵਾਪਸ ਨਹੀਂ ਆਇਆ, ਉਸ 'ਤੇ ਕੀ ਬੀਤਦੀ ਹੋਊਗੀ?
ਉੱਥੇ ਬਹੁਤ ਬੀਤਦੀ ਹੋਣੀ ਹੈ, ਰੋਂਦਾ ਕਲਪਦਾ ਹੋਣਾ ਵੀ ਕਿੱਥੇ ਮੇਰਾ ਮਾਂ ਪਿਓ ਚਲ ਗਿਆ, ਪਤਾ ਨਹੀਂ ਮੈਨੂੰ ਲੱਭਦਾ ਵੀ ਹੈ ਕਿ ਨਹੀਂ, ਮੈਂ ਮਾਂ ਪਿਓ ਕੋਲ ਜਾ ਪਾਊਂਗਾ ਵੀ ਕਿ ਨਹੀਂ। ਇਹਦੇ ਮਹਾਰਾਜ ਜਾਣਦਾ ਕੀ ਬੀਤਦੀ ਨਿਆਣੇ ਦੇ।
ਤੇ ਮੈਨੂੰ ਇਸ ਤੋਂ ਵੀ ਜਿਹੜਾ ਗੌਰਵ ਸਿੰਘ ਆ, ਇਹ ਕਿੰਨੇ ਤੁਹਾਡੇ ਬੱਚੇ ਨੇ, ਦਰਸ਼ਕਾਂ ਨੂੰ ਵੀ ਸਾਂਝਾ ਕਰਦੇ ਹੋ, ਤੇ ਹੋਰ ਵੀ ਕੋਈ ਬੱਚਾ ਹੈਗਾ ਜਾਂ ਇਕੱਲਾ ਗੁਰਪ੍ਰੀਤ ਸਿੰਘ ਹੀ ਹੈ?
ਨਹੀਂ, ਗੌਰਵ ਇਕੱਲਾ ਹੀ ਹੈ ਮੇਰਾ।
ਗੌਰਵ ਇਕੱਲਾ ਹੀ ਆ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਭੈਣ ਮਨਪ੍ਰੀਤ ਦਾ ਕਹਿਣਾ ਵੀ ਗੌਰਵ ਸਿੰਘ ਕੱਲਾ ਕੱਲਾ ਮਾਂ ਬਾਪ ਦਾ ਪੁੱਤ ਆ। ਤੇ ਹਜੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਬਾਬਾ ਬੁੱਢਾ ਐਵਨਿਊ ਦੀਆਂ, ਜਿੱਥੇ ਕਿ ਇੱਕ ਮਾਂ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਹੈ ਅਤੇ ਆਪਣੇ ਬੱਚੇ ਵਾਸਤੇ ਭੀਖ ਮੰਗ ਰਹੀ ਤੁਹਾਡੇ ਗਾੜੀ ਪੁਲਿਸ ਦਾ ਬੱਚਾ ਜਿਹੜਾ ਲੱਭਿਆ ਜਾਵੇ। ਤੇ ਮੈਨੂੰ ਇਸ ਤੋਂ ਵੀ ਰਿਸ਼ਤੇਦਾਰ ਭੈਣ ਭਰਾ ਨੂੰ ਜਿਹਨੂੰ ਪਤਾ ਲੱਗਾ, ਫਿਰ ਬੱਚਾ ਕਿੱਥੋਂ ਲੱਭਣ ਦੀ ਕੋਸ਼ਿਸ਼ ਕੀਤੀ, ਕਿੰਨਾ ਕੁ ਤੁਸੀਂ ਦਿਨ ਰਾਤ ਇੱਕ ਕਰ ਦਿੱਤਾ ਗਿਆ?
ਬਹੁਤ ਰਾਤ ਕਿੰਨਾ ਦਾ 2:30-2:30 ਵਜੇ ਤੱਕ ਲੱਭਦੇ ਰਹੇ, ਪਰ ਨਹੀਂ ਲੱਭਦੇ। ਜਿਉਂ ਸਵੇਰ ਤੋਂ ਸਵਖਤੇ ਤੋਂ 5 ਵਜੇ ਤੇ ਨਿਕਲਦੇ ਆ। ਇਹਦੇ ਮਾਮੇ ਵੀ ਆ, ਮੈਂ ਵੀ ਇਹਦੇ ਫਾਦਰ ਵੀ, ਸਾਰੇ ਮਤਲਬ ਵੀ ਲੱਭਦੇ, ਪਰ ਨਹੀਂ ਕੁਛ ਹਾਜ਼ਰ ਨਹੀਂ ਹੁੰਦਾ।
ਤੇ ਮੈਨੂੰ ਇਸ ਤੋਂ ਵੀ ਹੁਣ ਤੁਸੀਂ ਰੋਟੀ ਖਾਂਦੇ ਹੋ, ਜਦੋਂ ਰਾਤ ਅਕਸਰ ਰੋਟੀ ਖਾਧੀ ਹੋਊਗੀ, ਕਿ ਲੱਗਦਾ ਰੋਟੀ ਅੰਦਰ ਲੰਘਦੀ ਹੋਊਗੀ, ਮਨ 'ਚ ਵਿਚਾਰ ਆਉਂਦੇ ਹੋਣਗੇ ਵੀ ਮੇਰੇ ਛੋਟੇ ਜਿਹੇ ਬੱਚਾ ਜਿਹੜਾ 7 ਸਾਲ ਦਾ ਕਿਹੜੇ ਹਾਲਾਤਾਂ ਵਿੱਚ ਹੋਊਗਾ ਉਹ?
ਅਸੀਂ ਤਾਂ ਉੱਦਣ ਦੀ ਰੋਟੀ ਵੀ ਭੁੱਲੀ ਹੈ। ਰੋਟੀ ਜਿੱਦਾਂ ਪੱਕੀ ਨਾ ਪੱਕੀ ਹੁੰਦੀ ਉੱਦਾਂ ਹੀ ਛੱਡ ਦਿੰਦੇ ਹਾਂ, ਬਟ ਪੱਕਦੀ ਨਹੀਂ ਰੋਟੀ। ਪਿਆ ਹੋਊਗਾ ਤਾਂ ਰੋਟੀ ਇਕੱਠਿਆਂ ਨੇ ਖਾਣੀ, ਉੱਦਾਂ ਦੀ ਰੋਟੀ ਵੀ ਸੁੱਟੀ ਸਾਡੀ।
ਇਕੱਠਿਆਂ ਦੀ ਗੱਲ ਕੀਤੀ, ਮੈਨੂੰ ਇਹ ਵੀ ਪਤਾ ਲੱਗਾ ਕਹਿੰਦੇ ਰੋਟੀ ਤੁਸੀਂ ਪਰਿਵਾਰ ਸਾਰਾ ਇਕੱਠੇ ਬਹਿ ਕੇ ਖਾਂਦੇ ਸੀ, ਗੌਰਵ ਸਿੰਘ ਤੁਹਾਡੇ ਨਾਲ ਖਾਂਦਾ ਸੀ, ਕੀ ਲੱਗਦਾ ਸਾਰਾ ਗੱਲ ਸੱਚ ਹੈ ਇਹ?
ਹਾਂਜੀ। ਉਹਨੂੰ ਸਿਰਫ ਉਹਨੇ ਫੋਨ ਵੇਖੀ ਜਾਣਾ, ਉਹਨੇ ਕਹਿਣਾ ਮੰਮਾ ਤੂੰ ਹਾਂ ਬੁਰਕੀ ਪਾਈ ਜਾ ਮੂੰਹ 'ਚ ਤੇ ਮੈਂ ਖਾਣੀ, ਨਹੀਂ ਤੇ ਮੈਂ ਨਹੀਂ ਖਾਣੀ, ਆਹ ਪਈ ਹੈ। ਨਿੱਕਾ ਜਿਹਾ ਉਹਨੇ ਮੇਰੇ ਹੱਥੋਂ ਹੀ ਖਾਣੀ ਹੈ।
ਦੇਖੋ ਜੀ, ਮਾਂ ਦੀਆਂ ਬੁਰਕੀਆਂ ਖਾ ਖਾ ਕੇ ਬੱਚਾ ਵੱਡਾ ਹੋਇਆ ਸੀ ਤੇ ਹਮੇਸ਼ਾ ਮਾਂ ਦਾ ਲਾਡਲਾ ਹੁੰਦਾ ਵਾ। ਮੈਨੂੰ ਇਸ ਵੀ ਹੁਣ ਕੀ ਲੱਗਦਾ ਕਿਹੜੀ ਮਾਂ ਨੇ ਉਹਨੂੰ ਬੁਰਕੀਆਂ ਦਿੱਤੀਆਂ ਹੋਣਗੀਆਂ, ਬੜੇ ਮਨ 'ਚ ਵਿਚਾਰ ਆਉਂਦੇ ਹੋਣਗੇ ਵੀ ਕਿਹੜੇ ਹਾਲਾਤਾਂ ਵਿੱਚ ਸਾਡਾ ਪੁੱਤ ਹੋਊਗਾ ਇਹ।
ਪਤਾ ਨਹੀਂ ਖਾਂਦਾ ਵੀ ਹੈ, ਰੋਟੀ ਮਿਲਦੀ ਵੀ ਹੈ ਕਿ ਨਹੀਂ ਉਹਨੂੰ ਕਿਤੇ। ਮਾਂ ਕਿਹੜੀ, ਮਾਂ ਤੋਂ ਬਿਨਾਂ ਕੋਈ ਪੁੱਛਦਾ ਉਹਨੂੰ? ਪਤਾ ਨਹੀਂ ਭੁੱਖਾ ਸੌਂਦਾ ਹੈ ਕਿ ਕੀ, ਪਾਣੀ ਵੀ ਉਹਨੂੰ ਮਿਲਦਾ ਕਿ ਨਹੀਂ, ਕੋਈ ਨਹੀਂ ਪਤਾ। ਉਹ ਤੇ ਉਹ ਮਿਲੇਗਾ ਤਾਂ ਦੱਸੇਗਾ ਸਾਨੂੰ।
ਤੇ ਮੈਨੂੰ ਇਸ ਤੋਂ ਵੀ ਪੁਲਿਸ ਨੂੰ ਤੁਸੀਂ ਦਰਜ ਰਿਪੋਰਟ ਕਰਾਈ ਆ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ, ਦਰਸ਼ਕਾਂ ਨੂੰ ਵੀ ਸਾਂਝਾ ਕਰ ਦਿਓ। ਪੁਲਿਸ ਨੇ ਲੱਗ ਜਾ ਕੇ ਕੋਈ ਸੀਸੀਟੀਵੀ ਕੈਮਰੇ ਜਾਂ ਕੋਈ ਇੱਥੋਂ ਦੀ ਜਿਹੜੀ ਆ ਕੋਈ ਵੀਡੀਓ ਕਢਾਈ ਕਿ ਨਹੀਂ ਕਢਾਈ, ਕੀ ਹਾਲਾਤ ਪੁਲਿਸ ਦੇ ਨੇ?
2 ਦਿਨ ਉਹਨਾਂ ਪੂਰੀ ਆਪਣੀ ਵਾਹ ਲਈ ਹੈ ਤੇ ਇੱਥੇ ਕਿੰਨਾ ਦਾ ਤਰ੍ਹਾਂ ਪੁੱਤ ਨੇ ਸੀਸੀ ਕੈਮਰੇ ਚਾਲੂ ਕੀਤੇ ਸੀ, ਦੋਨਾਂ ਨੇ ਵੇਖਿਆ ਸੀ। ਉੱਥੋਂ ਸਿਰਫ ਮਾੜੀ ਜੀ ਆਈ ਹੈ, ਮਾੜੀ ਜਿਹੀ, ਬਾਅਦ ਚ ਨਹੀਂ ਪਤਾ ਲੱਗਾ ਕਿੱਧਰ ਚਲ ਗਿਆ।
ਤੇ ਮੈਨੂੰ ਇਸ ਤੋਂ ਵੀ ਜਦੋਂ ਗੌਰਵ ਘਰੋਂ ਜਾਂਦਾ ਵਾ ਤੇ ਗੌਰਵ ਨੇ ਕੱਪੜੇ ਕਿਹੜੇ ਰੰਗ ਦੇ ਪਾਏ ਨੇ, ਕਿ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਐਤਵਾਰ ਦਾ ਸਮਾਂ ਵਾ ਤੇ ਕਿਹੜੇ ਰੰਗ ਦੇ ਕੱਪੜੇ ਪਾਏ ਸੀ ਤੇ ਕੀ ਪਾ ਕੇ ਗਿਆ ਸੀ, ਦਰਸ਼ਕਾਂ ਨੂੰ ਵੀ ਸਾਂਝਾ ਕਰ ਦਿਓ।
ਕਰੀਮ ਕਲਰ ਟੀ ਸ਼ਰਟ ਹੈ ਤੇ ਲਾਲ ਕਾਲਰ ਵਿੱਚ ਬਲੈਕ ਰੰਗ ਹੈ ਤੇ ਬਿਸਕੁਟੀ ਪੈਂਟ ਪਾਈ, ਰੈੱਡ ਚੱਪਲ ਪਾਈ ਹੈ।
ਤੇ ਸਿਰ ਤੋਂ ਮੋਨਾ?
ਹਾਂਜੀ, ਸਿਰ ਤੋਂ ਮੋਨਾ ਹੈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਮਾਂ ਮਨਪ੍ਰੀਤ ਨੇ ਬੱਚੇ ਦਾ ਹੁਲੀਆ ਦੱਸ ਦਿੱਤਾ ਗਿਆ ਵਾ ਵੀ ਜਿਹੜੇ ਰੰਗ ਦੇ ਬੱਚੇ ਨੇ ਕੱਪੜੇ ਪਾਏ ਨੇ, ਗੌਰਵ ਸਿੰਘ ਨੇ ਕਿਹੜੇ ਰੰਗ ਦੀ ਚੱਪਲ ਪਾਈ ਆ, ਕਿਹੜੇ ਰੰਗ ਦੀ ਪੈਂਟ ਪਾਈ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਮਨਪ੍ਰੀਤ ਦਾ ਜਿਹੜਾ ਪੁੱਤਰ ਆ, ਲਾਡਲਾ ਕੱਲਾ ਕੱਲਾ ਪੁੱਤ ਆ ਮਾਂ ਦਾ, ਉਹ ਜਿਹੜਾ ਘਰੋਂ ਚਲਾ ਗਿਆ ਵਾ, ਘਰੋਂ ਖੇਡਣ ਵਾਸਤੇ ਗਿਆ ਸੀ ਪਰ ਉਸ ਤੋਂ ਬਾਅਦ ਵਾਪਸ ਬੌੜਿਆ ਨਹੀਂ ਆ। ਤੁਸੀਂ ਦੇਖ ਸਕਦੇ ਹੋ ਬੜੇ ਮਾਂ ਦੇ ਮਨ 'ਚ ਵਿਚਾਰ ਆਉਂਦੇ ਨੇ ਵੀ ਸਾਡਾ ਪੁੱਤ ਕਿਹੜੇ ਹਾਲਾਤਾਂ ਵਿੱਚ ਹੋਊਗਾ। ਛੋਟਾ ਬੱਚਾ ਵਾ ਯਾਰ, ਅਸੀਂ ਦੇਖ ਸਕਦੇ ਆ ਇੰਨੀ ਗਰਮੀ ਪੈ ਰਹੀ ਆ, ਤੇ ਪਤਾ ਨਹੀਂ ਰੋਟੀ ਖਾਧੀ ਕਿ ਨਹੀਂ ਖਾਧੀ ਹੋਊਗੀ, ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿਉਂਕਿ ਛੋਟੇ ਬੱਚੇ ਨੂੰ ਅੱਜ ਤੱਕ ਤੇ ਆਪਣਾ ਪਤਾ ਹੀ ਨਹੀਂ ਪਤਾ ਹੁੰਦਾ, ਐਡਰੈਸ ਨਹੀਂ ਪਤਾ ਹੁੰਦਾ, ਉਹ ਕੀ ਕਿਸੇ ਨੂੰ ਦੱਸ ਸਕਦਾ। ਤੇ ਮੈਨੂੰ ਕੀ ਲੱਗਦਾ ਕਿ ਤੁਹਾਨੂੰ ਵੀ ਸ਼ਾਇਦ ਕਿਸੇ ਨੇ ਲੈ ਕੇ ਚੱਕ ਕੇ ਜਾਂ ਬੱਚਾ ਗੁੰਮ ਹੋ ਗਿਆ, ਕੀ ਲੱਗਦਾ ਕੀ ਤੁਹਾਨੂੰ?
ਸਰ, ਮੈਨੂੰ ਤਾਂ ਕੁਛ ਨਹੀਂ ਪਤਾ ਲੱਗਦਾ। ਬੱਚਾ ਹੈ, ਕਿਸੇ ਦੀ ਦੁਸ਼ਮਣੀ ਥੋੜ੍ਹਾ ਸਾਡੀ ਹੈਗੀ, ਨਾ ਕੋਈ ਕਿਤੇ ਜਾਈ ਆਈਦਾ ਹੀ ਹੈ। ਪਤਾ ਨਹੀਂ ਹੁਣ ਇਹ ਤਾਂ ਬੱਚਾ ਹੀ ਦੱਸੇਗਾ ਜਦੋਂ ਮਿਲੇਗਾ ਵੀ ਕੋਈ ਚੁੱਕ ਕੇ ਲੈ ਗਿਆ ਕਿ ਕੀ ਕੀਤਾ ਉਹਦੇ ਨਾਲ, ਕੀ ਭਾਣਾ ਵਰਤਿਆ ਉਹਦੇ ਨਾਲ।
ਤੇ ਮੈਨੂੰ ਇਹ ਦੱਸੋ ਵੀ ਹੁਣ ਤੁਹਾਨੂੰ ਕੀ ਇਤਲਾਹ ਮਿਲੀ ਹੈ? ਜਿਵੇਂ ਤੁਸੀਂ ਦੱਸ ਰਹੇ ਹੋ ਵੀ ਗੌਰਵ ਨੂੰ ਕਿਤੇ ਵੇਖਿਆ ਗਿਆ ਵਾ, ਕਿਹਨਾਂ ਵੇਖਿਆ ਗਿਆ ਵਾ, ਕੀ ਲੱਗਦਾ ਕਿ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੱਥੇ ਵੇਖਿਆ ਗਿਆ ਵਾ?
ਸਾਨੂੰ ਕੋਈ ਕਹਿੰਦਾ ਇੱਥੇ ਧਰਮ ਪੁਲ 'ਤੇ, ਕੋਈ ਕਹਿੰਦਾ ਕਿਤੇ ਗਿਆ ਵਾ। ਹੁਣ ਅੱਜ ਕਹਿੰਦੇ ਆ ਵੀ ਫੋਕਲ ਪੈਣ ਡਿਆ ਤੇ ਕਿਸੇ ਬੰਦੇ ਨੇ ਉਹਦੀ ਬਾਂਹ ਫੜੀ ਹੈ ਤੇ ਗਾੜੀ ਜਿੰਮ ਦੇ ਲਾਗੇ ਦੱਸਿਆ ਉਹਨਾਂ, ਉੱਥੇ ਬਾਅਦ 'ਚ ਗਏ ਤਾਂ ਉੱਥੇ ਹੈ ਹੀ ਨਹੀਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਕੋਈ ਇਤਲਾਹ ਦਿੰਦਾ ਵੀ ਤੁਹਾਡਾ ਬੱਚਾ ਖੰਡ ਵਾਲੇ ਵੇਖਿਆ ਗਿਆ ਵਾ, ਕੋਈ ਕਹਿੰਦਾ ਤੁਹਾਡਾ ਬੱਚਾ ਤਾਰਾਂ ਵਾਲੇ ਵੇਖਿਆ ਗਿਆ ਵਾ, ਕੋਈ ਕਹਿੰਦਾ ਮਕਬੂਲਪੁਰੇ ਵੇਖਿਆ ਗਿਆ ਵਾ। ਮਤਲਬ ਵੀ ਜਿੱਥੇ ਜਿੱਥੇ ਕੋਈ ਇਤਲਾਹ ਦੱਸਦਾ, ਉੱਥੇ ਉੱਥੇ ਮਾਂ-ਬਾਪ ਲੱਭਣ ਵਾਸਤੇ ਬੱਚੇ ਨੂੰ ਤੁਰ ਪੈਂਦੇ ਨੇ, ਕਿਉਂਕਿ ਛੋਟਾ ਬੱਚਾ ਹਜੇ ਸਿਰਫ 7 ਸਾਲ ਦੀ ਬੱਚੇ ਦੀ ਉਮਰ ਆ ਤੇ ਮਾਂ-ਬਾਪ ਤੇ ਕੀ ਬੀਤਦੀ ਹੋਊਗੀ, ਰਿਸ਼ਤੇਦਾਰਾਂ ਤੇ ਕੀ ਬੀਤਦੀ ਹੋਊਗੀ, ਸਾਡਾ ਜਿਹੜਾ ਬੱਚਾ ਵਾ ਤੇ ਉਹ ਕਿਹੜੇ ਹਾਲਾਤਾਂ ਵਿੱਚ ਆ। ਖਾਸ ਕਰਕੇ ਬੱਚੇ ਦੀ ਗੱਲ ਕਰੀਏ, ਗਰਮੀ ਇੰਨੀ ਪੈ ਰਹੀ ਆ, ਬੱਚੇ ਕਿਹੜੇ ਹਾਲਾਤਾਂ ਵਿੱਚ ਰਹਿੰਦੇ ਹੋਣਗੇ, ਕੀ ਰੋਂਦਾ ਹੋਊਗਾ, ਆਪਣੇ ਮਾਂ-ਬਾਪ ਨੂੰ ਲੱਭਦਾ ਹੋਊਗਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਭੈਣ ਮਨਪ੍ਰੀਤ ਦਾ ਜਿਹੜਾ ਬੱਚਾ ਵਾ ਉਹ ਲੱਭ ਕੇ ਵਾਪਸ ਆ ਸਕੇ। ਨਾਨਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਨਾਨਕਿਆਂ ਦਾ ਹਮੇਸ਼ਾ ਲਾਡਲਾ ਹੁੰਦਾ ਦੋਹਤਾ। ਮੈਨੂੰ ਦੱਸੋ ਸਰਦਾਰ ਜੀ, ਤੁਹਾਡਾ ਕੀ ਨਾਂ ਆ, ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਬੱਚਾ ਚਲ ਗਿਆ ਹੈ?
ਗੁਰਮੀਤ ਸਿੰਘ ਹੈ, ਮੇਰੇ ਕੋਲ ਇਹ ਗਈ ਹੈ।
ਅੱਛਾ।
ਮੈਂ ਪਾਠ ਕਰਨ ਡਿਆਂ ਗਾ ਤੇ ਰੋਂਦੀ ਧਾਵਾਂ ਮਾਰਦੀ ਆ। ਮੈਂ ਕਿਹਾ ਕੀ ਗੱਲ ਹੋਈ? ਮੈਂ ਪਾਣੀ ਪੂਣੀ ਪਿਆ, ਮਾੜਾ ਮੋਟਾ ਪਾਣੀ ਪੀਤਾ ਇਹਨੇ ਤੇ ਆਂਹਦੀ ਮੇਰਾ ਬੱਚਾ ਗੁਆਚ ਗਿਆ।
ਹਾਂ। ਅੱਛਾ।
ਤੇ ਮੈਂ ਉਸੇ ਵੇਲੇ ਇਹਦੇ ਮਗਰ ਸਾਈਕਲ ਤੇ ਮਗਰ ਭੱਜ ਕੇ ਆਇਆ ਗਾ।
ਹਾਂ।
ਹਾਂਜੀ।
ਤੇ ਮੈਨੂੰ ਦੱਸੋ ਵੀ ਤੁਸੀਂ ਨਾਨਕੇ ਹੋ ਤੇ ਉਹ ਨਾਨਾ ਜੀ ਹੋ, ਕੀ ਲੱਗਦਾ ਨਹੀਂ ਬੱਚਾ ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿੱਥੇ ਹੋਊਗਾ? ਕੀ ਲੱਗਦਾ ਕਿ ਕਿਸੇ ਨਾਲ ਕੋਈ ਦੁਸ਼ਮਣੀ ਹੈ ਜਾਂ ਬੱਚਾ ਗਿਆ ਕਿੱਥੇ ਆ? ਕਿਉਂਕਿ ਪਹਿਲਾਂ ਵੀ ਇੱਥੇ ਬੜਾ ਚਿਰ ਖੇਡਦਾ ਰਿਹਾ ਵਾ, ਕਦੀ ਕਿਸੇ ਦੀ ਗੱਲਬਾਤ ਨਹੀਂ ਹੋਈ, ਫਿਰ ਬੱਚਾ ਗਿਆ ਕਿੱਥੇ ਹੈ?
ਕੋਈ ਦੁਸ਼ਮਣੀ ਨਹੀਂ, ਐ ਗਲੀ ਜਾਂਦਾ, ਉਹ ਗਲੀਓਂ ਖੇਡਦਾ ਖੇਡਦਾ ਘਰੇ ਆ ਜਾਂਦਾ ਹੈ।
ਠੀਕ ਹੈ।
ਹਾਂਜੀ।
ਤੇ ਹੁਣ ਕੀ ਲੱਗਦਾ ਫਿਰ ਕਿੱਥੇ ਚਲਾ ਗਿਆ ਹੋਊਗਾ?
ਹੁਣ ਕੋਈ ਪਤਾ ਨਹੀਂ, ਅਸੀਂ ਜਿੱਥੇ ਸਾਨੂੰ ਕੋਈ ਕਹਿੰਦਾ ਅਸੀਂ ਉੱਥੇ ਚੱਲ ਜਾਂਦੇ ਹਾਂ।
ਹੂੰ
ਕੋਈ ਗਾੜੀਆਂ ਫੇਰ ਨਹੀਂ ਸਾਨੂੰ ਪਤਾ ਲੱਗਦਾ, ਫੇਰ ਆ ਜਾਂਦੇ ਹਾਂ। ਫੇਰ ਸਾਨੂੰ ਜਿੱਥੇ ਕਹਿੰਦਾ ਅਸੀਂ ਉੱਥੇ ਚੱਲ ਜਾਂਦੇ ਹਾਂ, ਫੇਰ ਆ ਜਾਂਦੇ ਹਾਂ।
ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬਜ਼ੁਰਗ ਨੇ ਨਹੀਂ ਪਤਾ ਲੱਗ ਰਿਹਾ, ਜਿੱਥੇ ਕੋਈ ਦੱਸ ਪਾਉਂਦਾ ਵੀ ਤੁਹਾਡਾ ਬੱਚਾ ਉੱਥੇ ਆ, ਉਸ ਜਗ੍ਹਾ ਤੇ ਆ, ਉੱਥੇ ਜਾ ਕੇ ਲੱਭਦੇ ਨੇ, ਭਾਲ ਕਰਦੇ ਨੇ, ਪਰ ਬੱਚਾ ਨਹੀਂ ਮਿਲਦਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਗੌਰਵ ਸਿੰਘ ਦੀਆਂ ਫੋਟੋਆਂ ਵੀ ਤੁਹਾਨੂੰ ਵੀਡੀਓ ਨਾਲ ਵਾਇਰਲ ਕਰਾਂਗੇ, ਦਿਖਾਵਾਂਗੇ। ਜਿੱਥੇ ਕਿ ਬੱਚਾ ਦੇਖਦੇ ਹੋ, ਪਰਿਵਾਰ ਦੇ ਹਵਾਲੇ ਕੀਤਾ ਜਾਵੇ, ਪਰਿਵਾਰ ਦੇ ਇਤਲਾਹ ਦਿੱਤੀ ਜਾਵੇ, ਕਿਉਂਕਿ ਮਾਂ-ਬਾਪ ਦਾ, ਪਰਿਵਾਰ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਆ। ਬੱਚੇ ਦੀ ਮਹਿਜ਼ ਜਿਹੜੀ ਉਮਰ ਆ ਸਿਰਫ 7 ਸਾਲ ਆ, ਬਹੁਤ ਘੱਟ ਉਮਰ ਆ ਬੱਚੇ ਦੀ। ਉਸ ਬੱਚੇ ਨੂੰ ਪਤਾ ਨਹੀਂ ਹੁੰਦਾ ਕਿ ਆਪਣੇ ਆਪ 'ਤੇ ਕਿਸੇ ਨੂੰ ਕੀ ਕਹਿਣਾ, ਰੋਟੀ ਪਾਣੀ ਤੱਕ ਮੰਗਣਾ ਵੀ ਬੜਾ ਮੁਸ਼ਕਲ ਹੋ ਜਾਂਦਾ ਵਾ, ਪਰ ਬੱਚਾ ਕਿਹੜੇ ਹਾਲਾਤਾਂ ਵਿੱਚ ਰਹਿੰਦਾ ਹੋਊਗਾ। ਸਾਨੂੰ ਵੀ ਤਰਸ ਆ ਰਿਹਾ ਇਸ ਵਿੱਚ ਵੇਖ ਕੇ ਵੀ ਬੱਚਾ ਕਿਹੜੇ ਹਾਲਾਤਾਂ ਵਿੱਚ ਹੋਊਗਾ, ਕੀ ਬੀਤਦੀ ਹੋਊਗੀ ਉਸ ਬੱਚੇ 'ਤੇ। ਇਸ ਕਰਕੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਕਿ ਇੱਕ ਮਾਂ ਨੂੰ ਉਹਨਾਂ ਦਾ ਪੁੱਤ ਜਿਹੜਾ ਵਾ ਉਹ ਮਿਲ ਸਕੇ। ਤੇ ਹੁਣ ਗੱਲਬਾਤ ਕਰਾਂਗੇ ਇੱਕ ਰਿਸ਼ਤੇਦਾਰ ਜਿਹੜੇ ਹੋਰ ਭੈਣ ਭਰਾ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਗੌਰਵ ਦੇ ਮਾਸੀ ਸਾਡੇ ਨਾਲ ਹੈ, ਕਿਉਂਕਿ ਜਿਹਨੂੰ ਜਿਹਨੂੰ ਪਤਾ ਲੱਗਾ, ਰਿਸ਼ਤੇਦਾਰ ਭੈਣ ਭਰਾ ਨੂੰ, ਹਰ ਕੋਈ ਗੌਰਵ ਨੂੰ ਲੱਭਣ ਵਾਸਤੇ ਹਰ ਕੋਈ ਭਾਲ ਕਰ ਰਿਹਾ ਵਾ। ਗੌਰਵ ਦੀ ਮਾਸੀ ਸਾਡੇ ਨਾਲ ਹੈ। ਤੁਸੀਂ ਦੇਖ ਸਕਦੇ ਹੋ ਅੱਖਾਂ ਵਿੱਚ ਅੱਥਰੂ ਜ਼ਰੂਰ ਆ ਗਏ ਨੇ, ਕਿਉਂਕਿ ਹਮੇਸ਼ਾ ਜਿਹੜਾ ਰਿਸ਼ਤਾ ਹੁੰਦਾ ਮਾਸੀਆਂ ਦਾ ਬੜਾ ਪਿਆਰਾ ਰਿਸ਼ਤਾ ਹੁੰਦਾ ਵਾ। ਤੇ ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਾ? ਸਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇੱਕ ਵਾਰੀ, ਤੁਹਾਨੂੰ ਜਦੋਂ ਪਤਾ ਲੱਗਾ ਗੌਰਵ ਬਾਰੇ, ਕੀ ਫੋਨ ਕੀਤਾ ਸੀ ਭੈਣ ਜੀ ਨੇ, ਕੀ ਕਿਹਾ ਸੀ?
ਹਾਂਜੀ, ਇਹਨਾਂ ਫੋਨ ਕੀਤਾ ਸੀ, ਡੈਡੀ ਨੂੰ ਫੋਨ ਕੀਤਾ, ਇਹਨਾਂ ਮੈਨੂੰ ਦੱਸਿਆ। ਫਿਰ ਸ਼ਾਮੀ ਇੱਥੇ ਆਏ, ਉਦੋਂ ਦਾ ਹੀ ਲੱਭਦੇ ਪਏ ਆ ਤੇ ਬੱਚਾ ਲੱਭਾ ਨਹੀਂ ਅਜੇ ਤੱਕ। ਜਿੱਥੇ ਜਿੱਥੇ ਕੋਈ ਦੱਸਦਾ ਪਰ ਲੱਭਦਾ ਨਹੀਂ, ਮਿਲਦਾ ਨਹੀਂ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮਾਸੀ ਦੇ ਅੱਖਾਂ ਵਿੱਚ ਅੱਥਰੂ ਆ ਗਏ ਨੇ। ਰਿਸ਼ਤੇਦਾਰ ਭੈਣ ਭਰਾ ਹਰ ਕੋਈ ਮੋੜ ਰਿਹਾ ਤੇ ਹਰ ਕੋਈ ਇਹੋ ਸੋਚ ਰਿਹਾ ਵੀ ਯਾਰ ਗੌਰਵ ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿਸ ਤਰ੍ਹਾਂ ਰੋਟੀ ਖਾਧੀ ਨਹੀਂ ਖਾਧੀ ਹੋਊਗੀ, ਕਿਸ ਤਰ੍ਹਾਂ ਦੇ ਕੱਪੜੇ ਪਾਏ ਹੋਣਗੇ, ਇੰਨੀ ਗਰਮੀ ਪੈ ਰਹੀ ਆ। ਕਿਉਂਕਿ ਇੱਥੇ ਤੇ ਫਿਰ ਵੀ ਘਰ ਸੀ, ਮਾਂ ਕੋਲ ਰੋਟੀਆਂ ਮੰਗ ਕੇ ਪ੍ਰਸ਼ਾਦਾ ਛਕ ਲੈਂਦਾ ਸੀ, ਮਾਂ ਇੱਥੋਂ ਰੋਟੀ ਖਾ ਵੀ ਲੈਂਦਾ ਸੀ, ਕਹਿੰਦਾ ਮਾਂ ਦਾ ਇੰਨਾ ਪਿਆਰ ਹੁੰਦਾ। ਤੇ ਹੁਣ ਕਿਹੜੀ ਮਾਂ ਨੂੰ ਰੋਟੀ ਪੁੱਛਦੀ ਹੋਊਗੀ, ਕਿਹੜੇ ਹਾਲਾਤਾਂ ਵਿੱਚ ਹੋਊਗਾ। ਤੇ ਭੈਣ ਜੀ, ਸੋਚ ਕਿੰਨਾ ਕੁ ਮਨ ਵਿਚਾਰ ਹੁੰਦਾ ਇਸ ਚੀਜ਼ ਨੂੰ ਲੈ ਕੇ ਵੀ ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਹੋਊਗਾ? ਅਸੀਂ ਦੇਖਿਆ ਜਿਵੇਂ ਇੰਨੀ ਗਰਮੀ ਪੈ ਰਹੀ ਆ ਤੇ ਬੱਚਾ ਵਾ, ਕਹਿੰਦੇ ਵੀ ਉਹਦੀ ਮਾਂ ਨੇ, ਮੈਂ ਜਿਵੇਂ ਗੱਲ ਕੀਤੀ ਆ ਭੈਣ ਮਨਪ੍ਰੀਤ ਨਾਲ, ਉਹ ਕਹਿੰਦੇ ਵੀ ਮੇਰੇ ਕੋਲ ਬੁਰਕੀਆਂ ਰੋਟੀ ਖਾਂਦਾ ਹੁੰਦਾ ਸੀ, ਬੱਚਾ ਸੀ ਅਜੇ।
ਹਾਂਜੀ, ਇਦਾਂ ਹੀ ਕਰਦਾ ਸੀ। ਇਹਨਾਂ ਤੋਂ ਬਿਨਾਂ ਅੱਗੇ ਪਿੱਛੇ ਜਾਂਦਾ ਨਹੀਂ ਕਿਤੇ, ਲਾਗੇ ਹੀ ਖੇਡਦਾ ਸੀ ਤੇ ਆ ਜਾਂਦਾ ਸੀ ਲਾਗੋਂ ਹੀ ਖੇਡ ਕੇ, ਹੋਰ ਉਹ ਕਿਤੇ ਜਾਂਦਾ ਹੀ ਨਹੀਂ। ਉਦਣ ਪਤਾ ਨਹੀਂ ਕੀ ਗੱਲ ਹੋਈ ਆ ਤੇ ਘਰੋਂ ਖੇਡਣ ਗਿਆ, ਬਾਅਦ ਵਿੱਚ ਆਇਆ ਹੀ ਨਹੀਂ ਵਾਪਸ।
ਤੇ ਮੈਨੂੰ ਇਸ ਵੀ ਲੱਗਦਾ ਕੀ ਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਨੇ ਬਾਬਾ ਬੁੱਢਾ ਸਾਹਿਬ ਐਵਨਿਊ, ਅੱਜ ਤੱਕ ਕਦੀ ਬੱਚਾ ਨਹੀਂ ਗਿਆ ਵਾ। ਕੀ ਲੱਗਦਾ ਕਿ ਤੁਹਾਨੂੰ ਕਿਸ ਚੀਜ਼ ਨੂੰ ਲੈ ਕੇ ਕਿਸੇ ਦੇ ਸ਼ੱਕ ਹੋਵੇ ਚੀਜ਼ ਨੂੰ ਲੈ ਕੇ, ਜਾਂ ਕਿਸੇ ਨੇ ਵੇਖਿਆ ਹੋਵੇ, ਕਿਸੇ ਤੋਂ ਸੀਸੀਟੀਵੀ ਖੰਗਾਲੀ ਹੋਵੇ ਵੀ ਆ ਸ਼ਾਇਦ ਕੋਈ ਨਾਲ ਲੈ ਗਿਆ ਬੱਚੇ ਨੂੰ ਖਿੱਚ ਕੇ, ਜਾਂ ਕੀ ਗੱਲਬਾਤ ਲੱਗਦੀ ਹੈ?
ਨਹੀਂ, ਇਦਾਂ ਦਾ ਕੁਝ ਨਹੀਂ ਵੇਖਿਆ। ਇੱਕ ਵੀਡੀਓ ਵੇਖੀ ਆ ਇੱਥੇ ਸ਼ਰਮਾ ਡੇਅਰੀ ਕੋ, ਉੱਥੇ ਕੁੱਤਿਆਂ ਦੇ ਨਾਲ ਹੀ ਉਹ ਲੈ ਕੇ ਜਾਂਦਾ ਪਿਆ ਸੀ। ਬਾਅਦ 'ਚ ਅੱਗੇ ਤੋਂ ਵੀਡੀਓ ਨਹੀਂ ਆਈ, ਕੋਈ ਪਤਾ ਨਹੀਂ ਲੱਗਾ ਉਹਦਾ ਕਿੱਥੇ।
ਕੱਲਾ ਸੀ ਉਹ?
ਹਾਂਜੀ, ਇਕੱਲਾ ਹੀ।
ਕੱਲਾ ਸੀ।
ਹਾਂਜੀ।
ਪਰ ਕੀ ਲੱਗਦਾ ਵੀ ਛੋਟਾ ਬੱਚਾ ਵਾ, ਸ਼ਾਇਦ ਰਾਹ ਭੁੱਲ ਗਿਆ ਜਾਂ ਗੱਲਬਾਤ ਇਸ ਤਰ੍ਹਾਂ ਦੀ ਲੱਗਦੀ ਹੈ ਜਿਹਨੂੰ ਨਹੀਂ ਸ਼ਾਇਦ ਆ ਘਰ ਦਾ ਪਤਾ? ਅਸੀਂ ਦੇਖਿਆ ਵੀ ਮਾਂ-ਬਾਪ ਦਾ ਵੀ, ਕਿਉਂਕਿ ਬੱਚਾ ਛੋਟਾ ਵਾ, ਮਾਂ-ਬਾਪ ਦਾ ਨਾਂ ਵੀ ਬਹੁਤਾ ਪਤਾ ਨਹੀਂ ਹੈ ਜਾਂ ਪਤਾ ਵੀ ਪਤਾ ਨਹੀਂ ਹੈ। ਕੀ ਲੱਗਦਾ ਸ਼ਾਇਦ ਜਿਹੜਾ ਗਵਾਚ ਗਿਆ ਇਹ ਚੀਜ਼ ਨੂੰ ਲੈ ਕੇ?
ਹਾਂਜੀ, ਸੈਨ ਲੱਗਦਾ ਕਿ ਉਹਨੂੰ ਰਾਹ ਭੁੱਲ ਗਿਆ ਜਾਂ ਕੋਈ ਉਹਨੂੰ ਲੈ ਗਿਆ ਉਂਗਲੇ ਲਾ ਕੇ।
ਦੋ ਹੀ ਕਾਰਨ ਆ।
ਹਾਂਜੀ, ਇਹੀ ਹੈ।
ਤੇ ਮੈਨੂੰ ਇਸ ਵੀ ਤੁਸੀਂ ਹੁਣ ਕਿੱਥੇ ਕਿੱਥੇ ਭਾਲ ਕੀਤੀ ਆ, ਤੁਹਾਡੇ ਪਰਿਵਾਰਕ ਮੈਂਬਰਾਂ ਨੇ, ਤੁਹਾਡੇ ਹਸਬੰਡ ਨੇ ਕਿੱਥੇ ਕਿੱਥੇ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਅਸੀਂ ਜੋੜਾ ਫਾਟਕ ਗਏ, ਇੱਧਰ ਨਹਿਰ ਲਾਗੇ ਗਏ, ਚਾਟੀ ਵਿੰਡ ਗਏ, ਨਿਊ ਅੰਮ੍ਰਿਤਸਰ ਗਏ, ਗੋਲਡਨ ਗੇਟ ਵੀ ਗਏ, ਫੋਕਲ ਪੈਡ ਵੀ ਗਏ, ਕਿਤੇ ਨਹੀਂ ਮਿਲਿਆ।
ਤੇ ਮੈਨੂੰ ਇਸ ਵੀ ਹੁਣ ਤੱਕ ਕੋਈ ਪੋਸਟਰ ਵਗੈਰਾ, ਕੋਈ ਫੋਟੋ ਵਗੈਰਾ ਜਾਰੀ ਕਰ ਦਿੱਤਾ ਗਿਆ, ਕਿਸੇ ਤਰ੍ਹਾਂ ਪੋਸਟਰ ਵਗੈਰਾ ਲਗਾਏ ਗਏ ਬੱਚੇ ਦੇ ਕਿ ਨਹੀਂ ਲਗਾਏ ਗਏ?
ਹਾਂਜੀ, ਲਗਾਏ ਗਏ, ਪਰ ਅਜੇ ਤੱਕ ਕੋਈ ਉਹਦੀ ਮਿਲੀ ਨਹੀਂ ਕੋਈ ਰਿਪੋਰਟ।
ਨਹੀਂ ਮਿਲੀ?
ਨਹੀਂ, ਅੱਜ ਤੀਜਾ ਦਿਨ ਹੋ ਗਿਆ, ਅਜੇ ਤੱਕ ਵੀ ਕੋਈ ਨਹੀਂ ਹੈਗਾ ਕਿ ਅੱਜ ਵੀ ਮਿਲੇਗਾ ਕਿ ਨਹੀਂ।
ਬਿਲਕੁਲ ਜੀ, ਪ੍ਰਮਾਤਮਾ ਅੱਗੇ ਅਸੀਂ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ ਜਿੱਥੇ ਵੀ ਬੱਚਾ ਹੋਵੇ ਸਹੀ ਸਲਾਮਤ ਹੋਵੇ ਤੇ ਪਰਿਵਾਰ ਨੂੰ ਜ਼ਰੂਰ ਮਿਲੇ। ਤੁਸੀਂ ਦੇਖ ਸਕਦੇ ਹੋ ਵੀ ਇੱਕ ਬੰਨੇ ਮਾਸੀ ਵਿਚਾਰੀ ਰੋ ਰਹੀ ਹੈ, ਇੱਕ ਬੰਨੇ ਨਾਨਾ ਅੱਖਾਂ 'ਚ ਪਾਣੀ ਰੋ ਰਿਹਾ, ਬਜ਼ੁਰਗ ਹੈਗੇ ਨੇ ਨਾਨਾ ਜੀ, ਤੇ ਜਿਹਨੂੰ ਵੀ ਪਤਾ ਲੱਗਾ ਵਾ ਉਹੋ ਹੀ ਭੈਣ ਭਰਾ ਹਰ ਕੋਈ ਪਹੁੰਚ ਰਿਹਾ ਵਾ। ਇਸ ਕਰਕੇ ਸਾਡੇ ਵੀ ਦਰਸ਼ਕਾਂ ਨੂੰ ਅਪੀਲ ਹੈ ਹੱਥ ਜੋੜ ਕੇ, ਇੱਕ ਮਾਂ-ਬਾਪ ਦਾ ਜਿਹੜਾ ਬੱਚਾ ਕੱਲਾ ਕੱਲਾ ਲਾਡਲਾ ਪੁੱਤ ਆ, ਉਹ ਘਰੋਂ ਚਲੇ ਜਾਂਦਾ ਪਰ ਵਾਪਸ ਨਹੀਂ ਆਉਂਦਾ ਉਸ ਤੋਂ ਬਾਅਦ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਜਿੱਥੇ ਵੀ ਗੌਰਵ ਸਿੰਘ ਹੋਵੇ ਆਪਣੇ ਮਾਂ-ਬਾਪ ਕੋਲ ਵਾਪਸ ਆ ਸਕੇ। ਤੁਹਾਨੂੰ ਫੋਟੋਆਂ ਜ਼ਰੂਰ ਸਾਂਝੀ ਕਰਾਂਗੇ ਗੌਰਵ ਸਿੰਘ ਦੀਆਂ। ਮੈਨੂੰ ਇਸ ਤੋਂ ਪਹਿਲਾਂ ਕੋਈ ਮੋਬਾਈਲ ਨੰਬਰ ਸਾਂਝਾ ਕਰ ਦਿਓ ਜਾਂ ਇੱਥੋਂ ਦਾ ਪਤਾ ਦੱਸ ਦਿਓ, ਜੇਕਰ ਕੋਈ ਗੌਰਵ ਦੀ ਵੀਡੀਓ ਦੇਖਦਾ ਵਾ ਜਾਂ ਗੌਰਵ ਨੂੰ ਵੇਖਦਾ ਤੇ ਕਿਹੜੀ ਜਗ੍ਹਾ ਇਤਲਾਹ ਕੀਤਾ ਜਾਵੇ?
799 74152।
ਇਹ ਕਿੱਥੇ ਬੋਲਦੇ?
ਇਹ ਜੋੜਾ ਫਾਟਕ ਨੰਬਰ ਮੇਰਾ ਹੈ, ਇਹਨਾਂ ਦਾ ਬਾਬਾ ਬੁੱਢਾ ਕਲੋਨੀ ਇੱਥੋਂ ਦੇ।
ਬਾਬਾ, ਆਪਣਾ ਮੋਬਾਈਲ ਨੰਬਰ ਬੋਲਿਓ ਜੀ।
799 74152।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਨਾਲ ਆਪਣਾ ਮੋਬਾਈਲ ਨੰਬਰ ਤੇ ਬਾਬਾ ਬੁੱਢਾ ਐਵਨਿਊ ਦੱਸ ਦਿੱਤੀ ਗਈ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਵੀ ਤਾਂ ਜੋ ਕਿ ਇੱਕ ਮਾਂ-ਬਾਪ ਨੂੰ ਉਹਨਾਂ ਦਾ ਜਿਹੜਾ ਬੱਚਾ ਗੌਰਵ ਸਿੰਘ ਜਿਹੜਾ ਘਰੋਂ ਜਾਂਦਾ ਵਾ ਸਵੇਰੇ 8:30 ਵਜੇ ਖੇਡਣ ਵਾਸਤੇ ਐਤਵਾਰ ਦੇ ਸਮੇਂ, ਉਸ ਤੋਂ ਬਾਅਦ ਵਾਪਸ ਨਹੀਂ ਆਉਂਦਾ। ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਜਿਹਨੂੰ ਰਿਸ਼ਤੇਦਾਰ ਨੂੰ ਭੈਣ ਭਰਾ ਪਤਾ ਲੱਗਦਾ, ਹਰ ਕੋਈ ਲੱਭਣ ਦੀ ਕੋਸ਼ਿਸ਼ ਕਰਦਾ ਪਰ ਗੌਰਵ ਨਹੀਂ ਮਿਲਦਾ। ਇਸ ਕਰਕੇ ਸਾਡੇ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਾਂ ਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਇਹਨਾਂ ਦਾ ਬੱਚਾ ਜਿਹੜਾ ਵਾ ਉਹ ਵਾਪਸ ਮਿਲ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।